ਟਰੈਕਟਰ ਵੀ ਇੱਥੇ ਸਾਡੇ ਨੌਜਵਾਨ ਲੈ ਕੇ ਆਉਂਦੇ ਨੇ, ਬਹੁਤ ਵੱਡੇ ਡੈਕ ਲਗਾ ਕੇ, ਰੇਸਾਂ ਦੇ ਕੇ, ਸਲੈਂਸਰ ਬਦਲ ਕੇ, ਉਸ ਚੀਜ਼ ਨੂੰ ਕਿਸ ਤਰ੍ਹਾਂ ਦੀ?
ਇਹ ਹੈਗਾ ਸੀ ਸ਼ਹੀਦੀ ਜੋੜ ਮੇਲਾ, ਜੁੜਨ ਵਾਸਤੇ। ਜੋੜ ਮੇਲ ਦਾ ਮਤਲਬ ਕੀ ਹੁੰਦਾ? ਜੁੜਨਾ, ਗੁਰੂ ਦੇ ਨਾਲ ਜੁੜਨਾ।
ਜੀ ਜੀ
ਪਰ ਹੁਣ ਅਸੀਂ ਜੋੜ ਮੇਲੇ ਨੂੰ ਛੱਡ ਕੇ ਇੱਕ ਮੇਲਾ ਬਣਾ ਲਿਆ। ਟਰਾਲੀਆਂ ਦੇ ਵਿੱਚ ਮੁੰਡੇ ਤਾਸ਼ ਖੇਡਦੇ ਆ ਰਹੇ ਨੇ। ਉਹਨਾਂ ਨੂੰ ਕੋਈ ਉਹ ਨਹੀਂ ਹੈਗਾ ਵੀ ਅਸੀਂ ਸ਼ਹੀਦੀ ਜੋੜ ਮੇਲੇ ਤੇ ਚੱਲੇ ਆ ਨਾ, ਉਹਨਾਂ ਨੇ ਇੱਕ ਮੇਲਾ ਬਣਾ ਲਿਆ ਹੈ।
ਹੂੰ ਹੂੰ
ਮੇਲੇ ਦੇ ਤੌਰ ਤੇ ਉਰੇ ਇਕੱਠ ਹੁੰਦਾ, ਲੋਕ ਹਾ ਹਾ ਹੀ ਹੀ ਕਰਦੇ ਨੇ, ਮੁੜ ਜਾਂਦੇ ਨੇ। ਬੜੇ ਬੜੇ ਡੈਕ ਲਾ ਲੈਣੇ ਉਹਨਾਂ ਨੇ ਟਰੈਕਟਰਾਂ ਤੇ, ਫਿਰ ਰੇਸਾਂ ਦੇਣੀਆਂ ਟਰੈਕਟਰਾਂ ਦੀਆਂ ਪੂਰੀਆਂ।
ਹੂੰ
ਮੋਟਰਸਾਈਕਲ ਲਈ ਆਉਂਦੇ ਨੇ ਕਿ ਮੋਟਰਸਾਈਕਲ ਫੁੱਲ ਰੇਸਾਂ ਤੇ, ਕੋਈ ਪੜਾਕੇ ਮਾਰਦਾ ਹੁੰਦਾ, ਕੋਈ ਕੁਛ ਕਰਦਾ ਹੁੰਦਾ। ਤੇ ਮਨਾਂ ਨੂੰ ਬੜੀ ਠੇਸ ਹੁੰਦੀ ਹੈ ਵੀ ਯਾਰ ਕੀ ਹੋ ਰਿਹਾ ਹੈ, ਵੀ ਇਹ ਸ਼ਹੀਦੀ ਜੋੜ ਮੇਲੇ ਨੂੰ ਇਹ ਲੋਕਾਂ ਨੇ ਕੀ ਬਣਾ ਛੱਡਿਆ।
ਬਹੁਤ ਸਾਰੇ ਤਾਂ ਇੱਥੇ ਵੀਰ ਜੀ ਲੱਗਦਾ ਹੈ ਕਿ ਇੱਕ ਸੈਲਫੀ ਖਿੱਚ ਕੇ, ਫੋਟੋ ਲੈ ਕੇ Facebook ਤੇ ਅਪਲੋਡ ਕਰਨੇ ਆਉਂਦੇ ਨੇ ਕਿ ਅਸੀਂ ਉੱਥੇ ਗਏ ਹਾਂ।
ਕਿਤੇ ਵੀ ਜਾਓ, ਕਿਸੇ ਤੁਸੀਂ ਗੁਰਦੁਆਰਾ ਸਾਹਿਬ ਜਾਂਦੇ ਹੋ, ਫੋਟੋ ਖਿੱਚੋ, ਪਾ ਦਿਓ ਬਸ ਵੀ ਅਸੀਂ ਇੱਥੇ ਆਏ ਹਾਂ ਜੀ ਇੱਥੇ, ਉਹ ਤੋਂ ਬਾਅਦ ਮੁੜ ਗਏ। ਤੇ ਤੁਸੀਂ ਕਰਨ ਕੀ ਆਏ ਹੋ ਉਹ ਕਿਸੇ ਨੂੰ ਨਹੀਂ ਪਤਾ।
ਅਨਾਉਂਸਮੈਂਟਾਂ ਕੀਤੀਆਂ ਜਾਂਦੀਆਂ ਨੇ, ਗਰਮਾ ਗਰਮ ਪਰੌਂਠੇ, ਚਾਹ, ਇਦਾਂ ਦੇ ਲੰਗਰ ਲੋਕਾਂ ਨੂੰ ਜਿੱਦਾਂ ਕੁਝ ਵੇਚਣਾ ਹੁੰਦਾ।
ਮੈਂ ਇੱਕ ਵਾਰੀ ਮੀਟਿੰਗ ਤੇ ਹੀ ਚਲੇ ਗਿਆ, ਜਿਹੜੀ ਮੀਟਿੰਗ ਹੁੰਦੀ ਆ ਲੰਗਰਾਂ ਵਾਸਤੇ, ਕਹਿੰਦੇ ਵੀ ਭਾਈ ਸੰਗ ਸਾਦੇ ਲੰਗਰ ਲਾਓ, ਕੋਈ ਪਕੌੜੇ ਨਹੀਂ ਬਣਾਉਣੇ, ਇਹ ਨਹੀਂ ਕਰਨਾ।
ਹੂੰ
ਪਰ ਉਹਨਾਂ ਦੇ ਖੁਦ ਬਾਹਰ ਪਕੌੜੇ ਚੱਲ ਰਹੇ ਸੀ।
ਇੱਕ ਬਜ਼ੁਰਗ ਜਾਂਦਾ ਸੀਗਾ, ਅਸੀਂ ਕਿਹਾ ਵੀ ਲੰਗਰ ਕਿੱਦਾਂ ਦੇ ਲਾਉਣੇ ਚਾਹੀਦੇ ਨੇ, ਕੀ ਆ, ਉਹ ਕਹਿੰਦਾ ਕਿਆ ਯਾਰ ਤੁਹਾਡਾ ਢਿੱਡ ਦੁਖਦਾ, ਲੋਕ ਲਾਉਂਦੇ ਨੇ, ਲੋਕ ਖਾਂਦੇ ਨੇ, ਤੁਹਾਨੂੰ ਕੀ ਹੈ।
ਕਦੇ ਠੰਡੇ ਬੁਰਜ ਤੇ ਗਈ ਹੋਈਏ, ਕਦੇ ਰਾਤ ਕੱਟੀ ਹੋਵੇ ਤਾਂ ਸਾਨੂੰ ਪਤਾ ਹੋਵੇ।
ਹੂੰ
ਅਸੀਂ ਤਾਂ ਰਜਾਈਆਂ ਦੇ ਵਿੱਚ ਨਿੱਘ ਮਾਣਨੇ ਵਾਲੇ ਹਾਂ, ਸਾਨੂੰ ਕੀ ਪਤਾ ਵੀ ਉੱਥੇ ਠੰਡ ਦੇ ਵਿੱਚ ਕਿਵੇਂ ਕੱਟਿਆ ਜਾਂਦਾ।
ਬਹੁਤ ਸਾਰੇ ਲੋਕ ਕਹਿੰਦੇ ਨੇ ਕਿ ਸੋਕ ਸਭਾ ਹੀ।
ਨਹੀਂ ਨਹੀਂ, ਸਿੱਖ ਧਰਮ ਦੇ ਵਿੱਚ ਜੇ ਆਪਾਂ ਗੱਲ ਕਰੀਏ ਤਾਂ ਸ਼ਹੀਦੀ ਆ ਨਾ ਜਿਹੜੀ, ਸ਼ਹੀਦੀ ਇੱਕ ਚੜ੍ਹਦੀ ਕਲਾ ਦਾ ਪ੍ਰਤੀਕ ਆ, ਨਾ ਕਿ ਸੋਕ ਦਾ ਪ੍ਰਤੀਕ ਆ।
ਹੂੰ ਸ਼ਹੀਦੀ ਪੰਦਰਵਾੜਾ ਚੱਲ ਰਿਹਾ ਏ। ਇਸ ਸਮੇਂ ਅਸੀਂ ਸ੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਮੌਜੂਦ ਹਾਂ। ਦੁਨੀਆ ਦੇ ਕੋਨੇ-ਕੋਨੇ ਚੋਂ ਸੰਗਤਾਂ ਨੇ ਜਿਹੜੀਆਂ ਨਤਮਸਤਕ ਹੋਣ ਦੇ ਲਈ ਇੱਥੇ ਪਹੁੰਚਦੀਆਂ ਨੇ, ਸਰਦਾ ਭਾਵਨਾ ਦੇ ਨਾਲ ਦਰਸ਼ਨ ਕਰਨ ਦੇ ਲਈ ਪਹੁੰਚਦੀਆਂ ਨੇ। ਉਹਨਾਂ ਸੰਗਤਾਂ ਦੇ ਲਈ ਲੰਗਰਾਂ ਦੇ ਪ੍ਰਬੰਧ ਨੇ ਜਿਹੜੇ ਉਹ ਵੀ ਵੱਡੇ ਕੀਤੇ ਜਾਂਦੇ ਨੇ। ਹੁਣ ਇਸ ਸਮੇਂ ਅਸੀਂ ਖੜੇ ਹਾਂ ਇੱਕ ਲੰਗਰ ਦੇ ਵਿੱਚ, ਸੋ ਗੱਲਬਾਤ ਕਰਦੇ ਹਾਂ ਵੀਰ ਨੇ ਸਾਡੇ ਨਾਲ। ਹਾਂਜੀ ਵੀਰ ਜੀ, ਸਭ ਤੋਂ ਪਹਿਲਾਂ ਤਾਂ ਫਤਿਹ ਅਰਜ ਕਰਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਕਿਹੜੇ ਪਿੰਡ ਦਾ ਲੰਗਰ ਹੈ ਜੀ ਜਿਹਦੇ ਵਿੱਚ ਇਸ ਸਮੇਂ ਅਸੀਂ ਖੜੇ ਹਾਂ?
ਇਹ ਰੈਮਲ ਮਾਜਰੀ ਅਤੇ ਜਨੌਦਾ ਕਲਾਂ ਦਾ ਲੰਗਰ ਹੈ ਜੀ।
ਜੀ, ਤੇ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਸ਼ਹੀਦੀ ਪੰਦਰਵਾੜਾ ਚੱਲ ਰਿਹਾ ਹੈ, ਸ਼ਹੀਦੀ ਸਭਾ ਹੈ ਜਿਹੜੀ, ਲੋਕ ਵਿਦੇਸ਼ਾਂ ਚੋਂ ਆ ਕੇ ਨਤਮਸਤਕ ਹੁੰਦੇ ਨੇ, ਸਰਦਾ ਭਾਵਨਾ ਦੇ ਨਾਲ ਆਉਂਦੇ ਨੇ, ਕਿਸ ਤਰ੍ਹਾਂ ਦੇਖਦੇ ਹੋ ਜੋ ਟਰੈਕਟਰ ਵੀ ਇੱਥੇ ਸਾਡੇ ਨੌਜਵਾਨ ਲੈ ਕੇ ਆਉਂਦੇ ਨੇ, ਬਹੁਤ ਵੱਡੇ ਡੈਕ ਲਗਾ ਕੇ, ਰੇਸਾਂ ਦੇ ਕੇ, ਸਲੈਂਸਰ ਬਦਲ ਕੇ, ਉਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ?
ਦੇਖੋ, ਜੇ ਆਪਾਂ ਗੱਲ ਕਰੀਏ, ਇਹ ਸ਼ਹਾਦਤ ਦੇ ਦਿਨ ਨੇ।
ਹੂੰ
ਛੋਟੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਪੰਜ ਸਾਲ ਤੇ ਸੱਤ ਸਾਲ ਦੀ ਉਮਰ ਕਿੰਨੀ ਕੁ ਹੁੰਦੀ ਆ, ਉਹਨਾਂ ਨੇ ਸਾਡੇ ਵਾਸਤੇ ਕਿੱਡੀਆਂ ਵੱਡੀਆਂ ਕੁਰਬਾਨੀਆਂ ਕੀਤੀਆਂ ਨੇ।
ਹੂੰ
ਬੁੱਢੀ ਮਾਤਾ, ਮਾਤਾ ਗੁਜਰ ਕੌਰ ਜੀ, ਠੰਡੇ ਬੁਰਜ ਦੇ ਵਿੱਚ ਕਿੰਨੀਆਂ ਕਿੰਨੇ ਕਸ਼ਟ ਝੱਲੇ।
ਜੀ
ਪਰ ਹੁਣ ਜੇ ਆਪਾਂ ਦੇਖੀਏ ਤੇ ਲੋਕਾਂ ਨੇ ਇਹ ਹੈਗਾ ਸੀ ਸ਼ਹੀਦੀ ਜੋੜ ਮੇਲਾ,
ਹੂੰ
ਜੁੜਨ ਵਾਸਤੇ। ਜੋੜ ਮੇਲ ਦਾ ਮਤਲਬ ਕੀ ਹੁੰਦਾ? ਜੁੜਨਾ, ਗੁਰੂ ਦੇ ਨਾਲ ਜੁੜਨਾ।
ਜੀ ਜੀ
ਪਰ ਹੁਣ ਅਸੀਂ ਜੋੜ ਮੇਲੇ ਨੂੰ ਛੱਡ ਕੇ ਇੱਕ ਮੇਲਾ ਬਣਾ ਲਿਆ।
ਜੀ
ਮੈਂ ਦੇਖਿਆ ਜਦੋਂ ਮੈਂ ਆਇਆ, ਟਰੈਕਟਰਾਂ ਦੇ ਉੱਤੇ ਡੈਕ ਚੱਲਦੇ ਨੇ ਉੱਚੀ ਉੱਚੀ ਆਵਾਜ਼ ਦੇ ਵਿੱਚ, ਪਿੱਛੇ ਕੋਈ ਪਤਾ ਨਹੀਂ ਵੀ ਕੌਣ ਆ ਰਿਹਾ ਕੌਣ ਨਹੀਂ, ਤੇ ਬੜੇ ਬੜੇ ਸਲੈਂਸਰ ਲਾਏ ਹੋਏ ਨੇ ਤੇ ਬੜੇ ਬੜੇ ਟਾਇਰ, ਤੇ ਟਰਾਲੀਆਂ ਦੇ ਵਿੱਚ ਮੁੰਡੇ ਤਾਸ਼ ਖੇਡਦੇ ਆ ਰਹੇ ਨੇ।
ਹੂੰ ਹੂੰ
ਉਹਨਾਂ ਨੂੰ ਕੋਈ ਉਹ ਨਹੀਂ ਹੈਗਾ ਵੀ ਅਸੀਂ ਸ਼ਹੀਦੀ ਜੋੜ ਮੇਲੇ ਤੇ ਚੱਲੇ ਆ ਨਾ।
ਹੂੰ
ਇੱਥੇ ਆਉਣਾ ਆਪਾਂ ਨੇ ਸਰਧਾ ਦੇ ਨਾਲ, ਸਤਿਕਾਰ ਦੇ ਨਾਲ, ਉਹਨਾਂ ਨੂੰ ਸਤਿਕਾਰ ਭੇਟ ਕਰਨ ਵਾਸਤੇ, ਸਰਧਾ ਦੇ ਨਾਲ, ਪੂਰੇ ਆਪਣੇ ਮਨ ਦੇ ਨਾਲ ਆਪਾਂ ਜੁੜਨ ਵਾਸਤੇ ਆਏ ਹਾਂ। ਪਰ ਉਹ ਇੱਕ ਉਹਨਾਂ ਨੇ ਇੱਕ ਮੇਲਾ ਬਣਾ ਲਿਆ ਹੈ।
ਹੂੰ
ਮੇਲੇ ਦੇ ਤੌਰ ਤੇ ਉਰੇ ਇਕੱਠ ਹੁੰਦਾ, ਲੋਕ ਹਾ ਹਾ ਹੀ ਹੀ ਕਰਦੇ ਨੇ, ਮੁੜ ਜਾਂਦੇ ਨੇ, ਪਰ ਕੋਈ ਫਾਇਦਾ ਨਹੀਂ ਹੈਗਾ ਉਹਦਾ ਆਉਣ ਦਾ ਇੱਥੇ।
ਉਹ ਲੋਕ ਇੱਥੇ ਜਿਹੜੇ ਇੱਦਾਂ ਆਉਂਦੇ ਨੇ, ਉਹ ਫਿਰ ਜਿਹੜੇ ਸਰਧਾ ਭਾਵਨਾ ਨਾਲ ਆਉਂਦੇ ਨੇ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਉਹਨਾਂ ਦਾ ਮਨ ਵੀ ਭੜਕਾਉਂਦੇ ਨੇ, ਉਹਨਾਂ ਨੂੰ ਵੀ ਬੁਰੇ ਲੱਗਦੇ ਨੇ। ਹੁਣ ਅਸੀਂ ਦੇਖਿਆ ਬਹੁਤ ਸਾਰੀਆਂ ਸੰਗਤਾਂ ਅੱਗੇ ਠੰਡੇ ਬੁਰਜ ਦੇ ਲਾਗੇ ਸਫਰੇ ਸ਼ਹਾਦਤ ਆ ਜਿਹੜਾ ਉਹ ਪ੍ਰੋਗਰਾਮ ਚੱਲ ਰਿਹਾ ਏ, ਉੱਥੇ ਸੰਗਤਾਂ ਬੈਠੀਆਂ ਨੇ ਉਸੇ ਤਰ੍ਹਾਂ ਠੰਡ ਦੇ ਵਿੱਚ ਬਾਹਰ, ਕੋਈ ਇੱਧਰ ਉੱਧਰ ਨਹੀਂ ਦੇਖ ਰਿਹਾ। ਪਰ ਜਿਹੜੇ ਇੱਦਾਂ ਦੇ ਲੋਕ ਨੇ, ਫਿਰ ਉਹ ਆ ਕੇ ਇੱਥੇ ਉੱਦਾਂ ਦਾ ਮਾਹੌਲ ਬਣਾਉਂਦੇ ਨੇ ਕਿ ਜਿਨ੍ਹਾਂ ਦੇ ਸਰਧਾ ਇਹ ਭਾਵਨਾ ਏ, ਉਹਨਾਂ ਦਾ ਮਨ ਵੀ ਭੜਕਦਾ ਇੱਥੇ, ਉਹਨਾਂ ਦੇ ਖਿਲਾਫ ਹੀ ਭੜਕਦਾ ਚਾਹੇ।
ਬਿਲਕੁਲ ਜੀ, ਮਨ ਨੂੰ ਬਹੁਤ ਠੇਸ ਹੁੰਦੀ ਆ ਜਦ ਅਸੀਂ ਇਹ ਚੀਜ਼ ਦੇਖਦੇ ਹਾਂ ਵੀ ਸਾਡੇ ਨੌਜਵਾਨ ਇਹ ਕਰਾਹੇ ਪੈ ਕੇ ਤੁਰੇ ਨੇ, ਬੜੇ ਬੜੇ ਡੈਕ ਲਾ ਲੈਣੇ ਉਹਨਾਂ ਨੇ ਟਰੈਕਟਰਾਂ 'ਤੇ, ਫਿਰ ਰੇਸਾਂ ਦੇਣੀਆਂ ਟਰੈਕਟਰਾਂ ਦੀਆਂ ਪੂਰੀਆਂ, ਮੋਟਰਸਾਈਕਲ ਲਈ ਆਉਂਦੇ ਨੇ ਕਿ ਮੋਟਰਸਾਈਕਲ ਫੁੱਲ ਰੇਸਾਂ 'ਤੇ, ਕੋਈ ਪੜਾਕੇ ਮਾਰਦਾ ਹੁੰਦਾ, ਕੋਈ ਕੁਛ ਕਰਦਾ ਹੁੰਦਾ, ਤੇ ਉੱਥੇ ਮਨਾਂ ਨੂੰ ਬੜੀ ਠੇਸ ਹੁੰਦੀ ਹੈ ਵੀ ਯਾਰ ਕੀ ਹੋ ਰਿਹਾ ਹੈ, ਵੀ ਇਹ ਸ਼ਹੀਦੀ ਜੋੜ ਮੇਲੇ ਨੂੰ ਇਹ ਲੋਕਾਂ ਨੇ ਕੀ ਬਣਾ ਛੱਡਿਆ।
ਹੂੰ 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 ਬਹੁਤ ਸਾਰੇ ਤਾਂ ਇੱਥੇ ਵੀਰ ਜੀ ਲੱਗਦਾ ਹੈ ਕਿ ਇੱਕ ਸੈਲਫੀ ਖਿੱਚ ਕੇ ਫੋਟੋ ਲੈ ਕੇ Facebook ਤੇ ਅਪਲੋਡ ਕਰਨੇ ਆਉਂਦੇ ਨੇ ਕਿ ਅਸੀਂ ਉੱਥੇ ਗਏ ਹਾਂ।
ਬਿਲ ਬਿਲਕੁਲ ਜੀ ਬਿਲਕੁਲ, ਜ਼ਿਆਦਾਤਰ ਇਹੀ ਹੈ ਵੀ ਉਰੇ ਲੋਕਾਂ ਨੇ ਆਉਣਾ, ਫੋਟੋਆਂ ਖਿੱਚਣੀਆਂ ਨੇ ਵੀ ਆਹ ਦੇਖੋ ਜੀ ਅਸੀਂ, ਫਿਰ ਉਹ ਸਟੇਟਸ ਲਾਉਣੇ ਨੇ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਸਟੇਟਸ ਸਿੰਬਲ ਬਣ ਗਿਆ ਇੱਕ।
ਹੂੰ ਹੂੰ
ਕਿਤੇ ਵੀ ਜਾਓ, ਕਿਸੇ ਤੁਸੀਂ ਗੁਰਦੁਆਰਾ ਸਾਹਿਬ ਜਾਂਦੇ ਹੋ, ਫੋਟੋ ਖਿੱਚੋ, ਪਾ ਦਿਓ ਬਸ ਵੀ ਅਸੀਂ ਇੱਥੇ ਆਏ ਹਾਂ ਜੀ ਇੱਥੇ, ਉਹ ਤੋਂ ਬਾਅਦ ਮੁੜ ਗਏ।
ਹੂੰ
ਤੇ ਤੁਸੀਂ ਕਰਨ ਕੀ ਆਏ ਹੋ ਉਹ ਕਿਸੇ ਨੂੰ ਨਹੀਂ ਪਤਾ ਹੈਗਾ। ਬਹੁਤ ਘੱਟ ਦੁਨੀਆ ਇੱਦਾਂ ਦੀ ਜਿਹੜੇ ਉਰੇ ਪਿਆਰ ਤੇ ਸਰਧਾ ਦੇ ਨਾਲ ਆਉਂਦੇ ਨੇ ਤੇ ਸਾਦੇ ਲੰਗਰ ਲਗਾਉਂਦੇ ਨੇ, ਕਿਉਂਕਿ ਅੱਜ ਕੱਲ੍ਹ ਲੰਗਰਾਂ ਦੇ ਵਿੱਚ ਵੀ ਬਹੁਤ ਕੁਝ ਚੱਲ ਰਿਹਾ।
ਹੂੰ ਹੂੰ
ਤੁਸੀਂ ਦਾਲ ਸਬਜ਼ੀ ਦਾ ਲੰਗਰ ਲਗਾ ਰਹੇ ਹੋ, ਖੀਰ ਦਾ ਲੰਗਰ ਲਗਾ ਰਹੇ ਹੋ, ਪ੍ਰਮਾਣਿਤ ਹੈ ਖੀਰ ਦਾ ਲੰਗਰ।
ਹੂੰ
ਗੁਰੂ ਘਰ ਦੇ ਵਿੱਚ ਹਮੇਸ਼ਾ ਖੀਰ ਦਾ ਜਿਹੜਾ ਲੰਗਰ ਆ ਉਹ ਪ੍ਰਮਾਣਿਤ ਲੰਗਰ ਆ, ਠੀਕ ਹੈ ਕਿ ਨਹੀਂ?
ਹੂੰ
ਸਿੰਪਲ ਦਾਲ ਪ੍ਰਸਾਦੇ ਦਾ ਪ੍ਰਮਾਣਿਤ ਲੰਗਰ ਹੈ।
ਹੂੰ
ਅਤੇ ਜੇ ਬਾਕੀ ਜਿਹੜੇ ਕੋਈ ਮਠਿਆਈਆਂ ਦੇ ਲੰਗਰ ਚੱਲਦੇ ਨੇ ਜਾਂ ਜਲੇਬੀਆਂ ਦੇ ਲੰਗਰ ਚੱਲਦੇ ਨੇ, ਪਕੌੜਿਆਂ ਦੇ ਲੰਗਰ ਚੱਲਦੇ ਨੇ, ਉਹ ਪ੍ਰਮਾਣਿਤ ਲੰਗਰ ਨਹੀਂ ਹੈਗੇ।
ਹੂੰ
ਪਰ ਇਹ ਚੀਜ਼ਾਂ ਨੂੰ ਦੇਖ ਕੇ ਮਨਾਂ ਨੂੰ ਠੇਸ ਜ਼ਰੂਰ ਹੁੰਦੀ ਹੈ ਵੀ ਇਹ ਗਲਤ ਹੋ ਰਿਹਾ।
ਕਿਉਂ ਨਹੀਂ ਸਮਝਦੇ ਲੋਕ? ਗੁਰੂ ਘਰਾਂ ਚੋਂ ਵੀ ਅਕਸਰ ਕਿਹਾ ਜਾਂਦਾ ਕਿ ਲੰਗਰ ਸਾਦਾ ਲੰਗਰ ਹੋਵੇ, ਕਿਤੇ ਵੀ ਕਮੇਟੀਆਂ ਵੱਲੋਂ ਵੀ ਕਿਹਾ ਜਾਂਦਾ ਕਿ ਲੰਗਰ ਸਾਦੇ ਲਾਏ ਜਾਣ, ਪਰ ਫਿਰ ਵੀ ਅਨਾਉਂਸਮੈਂਟਾਂ ਕੀਤੀਆਂ ਜਾਂਦੀਆਂ ਨੇ, ਗਰਮਾ ਗਰਮ ਪਰੌਂਠੇ, ਚਾਹ, ਇਦਾਂ ਦੇ ਲੰਗਰ ਲੋਕਾਂ ਨੂੰ ਜਿੱਦਾਂ ਕੁਝ ਵੇਚਣਾ ਹੁੰਦਾ।
ਇਹ ਅਸਲ ਵਿੱਚ ਜਿਹੜਾ ਕਮੇਟੀਆਂ ਵੱਲੋਂ ਵੀ ਪ੍ਰਚਾਰ ਹੁੰਦਾ ਨਾ, ਉਹ ਵੀ ਉਹ ਵੀ ਇੱਕ ਗੱਲਾਂ ਨਾਲੇ ਹੁੰਦਾ।
ਹੂੰ
ਕਿਉਂਕਿ ਮੈਂ ਇੱਕ ਵਾਰੀ ਮੀਟਿੰਗ ਤੇ ਹੀ ਚੱਲੇਗਾ, ਜਿਹੜੀ ਮੀਟਿੰਗ ਹੁੰਦੀ ਆ ਲੰਗਰਾਂ ਵਾਸਤੇ ਉੱਥੇ ਇਹੀ ਗੱਲ ਚੱਲ ਰਹੀ ਸੀ।
ਜੀ,
ਉਹ ਕਹਿ ਰਹੇ ਸੀ, ਉਹਨਾਂ ਨੇ ਵੈਸੇ ਬਹੁਤ ਵਧੀਆ ਸੀ ਉਹਨਾਂ ਦਾ, ਕਹਿੰਦੇ ਵੀ ਭਾਈ ਸੰਗ ਸਾਦੇ ਲੰਗਰ ਲਾਓ, ਕੋਈ ਪਕੌੜੇ ਨਹੀਂ ਬਣਾਉਣੇ, ਇਹ ਨਹੀਂ ਕਰਨਾ।
ਹੂੰ
ਪਰ ਉਹਨਾਂ ਦੇ ਖੁਦ ਬਾਹਰ ਪਕੌੜੇ ਚੱਲ ਰਹੇ ਸੀ,
ਹੂੰ
ਉਹਨਾਂ ਵਾਸਤੇ ਪਕੌੜੇ ਆ ਰਹੇ ਨੇ
ਹੂੰ
ਉਹ ਖੁਦ ਬਾਹਰ ਪਕੌੜੇ ਲਾਏ ਹੋਏ ਸੀ ਉਹਨਾਂ ਦੇ ਕਮੇਟੀ ਦੇ, ਠੀਕ ਹੈ ਕਿ ਨਹੀਂ?
ਹੂੰ
ਪਰ ਗੱਲ ਇਹ ਆ ਵੀ ਜੇ ਆਪਾਂ ਆਪਣੇ ਘਰ ਨੂੰ ਆਪ ਸੁਧਾਰਾਂਗੇ ਪਹਿਲਾਂ, ਫਿਰ ਆਪਾਂ ਦੂਏ ਨੂੰ ਕਹਿਣ ਦੇ ਹੱਕਦਾਰ ਆ
ਹੂੰ ਜੀ,
ਫਿਰ ਆਪਣੀ ਕੋਈ ਦੂਆ ਗੱਲ ਸੁਣੂਗਾ। ਜੇ ਆਪਣਾ ਘਰ ਸਹੀ ਆ, ਫਿਰ ਆਪਾਂ ਦੂਜੇ ਨੂੰ ਕਹਿ ਸਕਦੇ ਹਾਂ, ਫਿਰ ਉਹ ਸਮਝ ਵੀ ਸਕਦਾ, ਠੀਕ ਹੈ ਕਿ ਨਹੀਂ?
ਹੂੰ ਹੂੰ
ਸੋ ਇਸ ਕਰਕੇ ਇਹ ਸਾਰਾ ਉਪਰਾਲਾ ਚਲੋ ਇਕੱਲੀ ਕਮੇਟੀ ਦਾ ਵੀ ਨਹੀਂ, ਜੇ ਆਪਾਂ ਕਹੀਏ ਇਹ ਸਾਰਿਆਂ ਨੂੰ ਰਲ ਮਿਲ ਕੇ ਇਹ ਉਪਰਾਲਾ ਕਰਨਾ ਪਊਗਾ, ਇਹ ਤਾਂ ਇਹ ਸੁਧਾਰ ਹੋ ਸਕਦਾ, ਨਹੀਂ ਤਾਂ ਇਹ ਜਿਹੜਾ ਸਿਸਟਮ ਚੱਲ ਰਿਹਾ ਇਹਨੇ ਦਿਨੋਂ ਦਿਨ ਹਾਲਾਤ ਵਿਗੜਦੇ ਜਾਣੇ ਨੇ।
ਹੂੰ ਹੂੰ ਇਹ ਆਪਾਂ ਖਬਰ ਕਰ ਰਹੇ ਹਾਂ, ਇਹ ਦੇਖਣੀ ਨੌਜਵਾਨਾਂ ਨੇ ਵੀ ਆ, ਸਭ ਨੇ ਦੇਖਣੀ ਆ, ਪਰ ਇਹਦਾ ਅਸਰ ਨਹੀਂ ਹੋਣਾ ਬਾਈ ਜੀ, ਦੇਖ ਕੇ ਉੱਥੇ ਛੱਡ ਦੇਣੀਆਂ ਨੇ ਗੱਲਾਂ, ਕੁਝ ਪੱਲੇ ਨਹੀਂ ਪਾਉਣਾ।
ਪਰ ਗੱਲ ਇਹ ਆ ਵੀ ਜੇ ਇਹਦਾ ਅਸਰ ਆਪਾਂ ਕਹਿੰਦੇ ਵੀ ਜੇ ਪੰਜ ਪਰਸੈਂਟ ਤੇ ਵੀ ਹੋ ਜਾਵੇ, ਉਹ ਵੀ ਬਹੁਤ ਆ,
ਹੂੰ
ਠੀਕ ਹੈ ਕਿ ਨਹੀਂ? ਦੇਖੋ, ਕੁਛ ਪਰਸੈਂਟ ਤੇ ਤਾਂ ਅਸਰ ਇਹਦਾ ਹੋਊਗਾ।
ਹੂੰ
ਜੇ ਆਪਾਂ ਕਹੀਏ ਬਿਲਕੁਲ ਅਸਰ ਨਹੀਂ ਹੋਣਾ, ਇਹ ਨਹੀਂ ਹੋ ਸਕਦਾ।
ਹੂੰ
ਜੇ ਪੂਰੇ ਦਿਮਾਗ, ਜਿਵੇਂ ਕੋਈ ਦਿਮਾਗ ਲੱਗਿਆ ਵਾ, ਉਹਦੇ ਵਿੱਚੋਂ ਤਾਂ ਕਹਿੰਦੇ ਵੀ ਜੇ ਇੱਕ ਬੰਦਾ ਵੀ ਕਿਸੇ ਗੁਰੂ ਨਾਲ ਜੁੜ ਗਿਆ ਤਾਂ ਸਫਲ ਹੈ।
ਹੂੰ
ਜੇ ਇਹ ਇੰਟਰਵਿਊ ਕਰੇ ਵੀ ਦੋ ਚਾਰ ਬੰਦਿਆਂ ਦੇ ਵੀ ਦਿਮਾਗ ਦੇ ਵਿੱਚ ਸਮਝ ਆ ਗਈ ਤਾਂ ਸਫਲ ਹੈ।
ਹੂੰ ਜੀ।
ਉਹਨਾਂ ਨੂੰ ਦੇਖ ਕੇ ਪੰਜ ਚਾਰ ਹੋਰ ਹਟ ਜਾਣਗੇ ਗੱਲਾਂ ਤੋਂ।
ਹੂੰ ਬਹੁਤ ਸਾਰੇ ਲੋਕ ਤਾਂ ਪਿਛਲੀ ਵਾਰ ਇੱਥੇ ਅਸੀਂ ਕੀਤੀ, ਇੱਕ ਬਜ਼ੁਰਗ ਜਾਂਦਾ ਸੀਗਾ, ਅਸੀਂ ਕਿਹਾ ਵੀ ਲੰਗਰ ਕਿੱਦਾਂ ਦੇ ਲਾਉਣੇ ਚਾਹੀਦੇ ਨੇ, ਕੀ ਆ, ਉਹ ਕਹਿੰਦਾ ਕਿਹਾ ਯਾਰ ਤੁਹਾਡਾ ਢਿੱਡ ਦੁਖਦਾ, ਲੋਕ ਲਾਉਂਦੇ ਨੇ, ਲੋਕ ਖਾਂਦੇ ਨੇ, ਤੁਹਾਨੂੰ ਕੀ ਆ।
ਉਹ ਬਸ ਇਹੀ ਚੀਜ਼ਾਂ ਸੋਚਣ ਵਾਲੀਆਂ ਨੇ ਵੀ ਅਸੀਂ ਉਹ ਸੋਚ ਹੀ ਨਹੀਂ ਹੈਗੀ ਸਾਡੀ ਉੱਥੇ ਤੱਕ ਜਾਣੇ ਵਾਲੀ,
ਬਾਂਗਰੂ ਦੀ ਉਹ।
ਹੂੰ
ਠੀਕ ਹੈ ਕਿ ਨਹੀਂ? ਤੁਸੀਂ ਪਹਿਲਾਂ ਜੇ ਆਪਾਂ ਕਦੇ ਠੰਡੇ ਬੁਰਜ ਤੇ ਗਏ ਹੋਈਏ, ਕਦੇ ਰਾਤ ਕੱਟੀ ਹੋਵੇ ਤਾਂ ਸਾਨੂੰ ਪਤਾ ਹੋਵੇ।
ਹੂੰ
ਅਸੀਂ ਤਾਂ ਰਜਾਈਆਂ ਦੇ ਵਿੱਚ ਨਿੱਘ ਮਾਣਨੇ ਵਾਲੇ ਹਾਂ, ਸਾਨੂੰ ਕੀ ਪਤਾ ਵੀ ਉੱਥੇ ਠੰਡ ਦੇ ਵਿੱਚ ਕਿਵੇਂ ਕੱਟਿਆ ਜਾਂਦਾ।
ਹੂੰ ਜੀ। ਸੋ ਹੋਰ ਵੀ ਬਜ਼ੁਰਗ ਨੇ ਸਾਡੇ ਨਾਲ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸ ਤਰ੍ਹਾਂ ਦੇਖਦੇ ਹੋ ਜੀ, ਲੰਗਰ 'ਚ ਸੇਵਾ ਕਰ ਰਹੇ ਹੋ, ਕਿੰਨੇ ਟਾਈਮ ਤੋਂ ਲੰਗਰ ਲਗਾ ਰਹੇ ਹੋ?
ਲੰਗਰ ਤਾਂ ਜੀ ਪਹਿਲਾਂ ਮੇਰਾ ਬਾਪ ਆਉਂਦਾ ਸੀ, ਫਿਰ ਅਸੀਂ ਹੋ ਗਏ, ਫਿਰ ਮਗਰ ਤੁਸੀਂ ਆ ਗਏ।
ਹੂੰ ਹੂੰ ਹੂੰ
ਲੰਗਰਾਂ ਦੀ ਸੇਵਾ ਤਾਂ ਇੱਕ ਨੇ ਚੱਲਦੀ ਹੈ।
ਹੂੰ
ਲੰਗਰ ਦੀ ਸੇਵਾ ਸੰਗਤ ਕੋਲੋਂ ਜਿੰਨੇ ਕੋਈ ਦਿੰਦਾ ਦਾਨ ਦੇ ਮਤਲਬ ਸਾਹਿਬਜ਼ਾਦੇ ਜੋੜ ਮੇਲੇ ਕਰਕੇ ਦਿੰਦੇ ਨੇ, ਉਸੇ ਕਰਕੇ ਅਸੀਂ ਲੰਗਰ ਲਾਉਂਦੇ ਹਾਂ।
ਹੂੰ ਹੂੰ
ਲੰਗਰਾਂ ਦੀ ਸੇਵਾ ਚੱਲਦੀ ਹੈ। ਆਪਣੇ ਲੰਗਰ ਦੇ ਵਿੱਚ ਖੀਰ ਦਾ ਹੀ ਲੰਗਰ ਚੱਲਦਾ।
ਜੀ।
ਹਾਂ, ਅਸੀਂ ਨਾ ਕੋਈ ਪਕੌੜਾ ਬਣਾਈਏ, ਨਾ ਕੋਈ ਅਸੀਂ ਬ੍ਰੈਡ ਬਣਾਈਏ, ਖੀਰ, ਦਾਲ, ਰੋਟੀ, ਸਬਜ਼ੀ, ਇਹ ਸਾਡੇ ਲੰਗਰ ਦੇ ਵਿੱਚ ਪ੍ਰਮਾਣ ਹੈ।
ਹੂੰ ਹੂੰ
ਸਾਡਾ ਜਨੌਦਾ ਕਲਾਂ, ਰਮਨ ਮਾਜਰੀ, ਅਸੀਂ ਲੰਗਰ ਦੀ ਸੇਵਾ ਜਿਹੜੀ ਕਰਦੀ ਹੈ ਸੰਗਤ ਸਾਰੇ ਪਿਆਰ ਨਾਲ ਕਰਦੇ ਹਾਂ।
ਤੇ ਪਹਿਲਾਂ ਲੰਗਰ ਲਗਾਉਂਦੇ ਸੀਗੇ, ਪਹਿਲਾਂ ਕਿੱਦਾਂ ਤਿਆਰ ਹੁੰਦੇ ਸੀਗੇ, ਕਿੱਦਾਂ ਦਾ ਮਾਹੌਲ ਸੀਗਾ? ਅੱਜ ਤਾਂ ਇੱਥੇ ਵੱਡੇ ਇਕੱਠ ਨੇ, ਬਹੁਤ ਲੰਗਰ ਨੇ, ਪ੍ਰਬੰਧ ਬਹੁਤ ਨੇ, ਸਟਾਰਟਿੰਗ ਦੇ ਵਿੱਚ ਕਿੱਦਾਂ ਸੀਗਾ?
ਜ਼ਿਆਦਾ ਲੰਗਰ ਆਪਣੇ ਜੋਤੀ ਸਰੂਪ, ਬੜੇ ਬੜੇ ਕੜਾਹੇ, ਜਿਹੜੇ ਰਸ ਵਾਲੇ ਕੜਾਹੇ ਹੁੰਦੇ, ਉਹਨਾਂ ਦੇ ਵਿੱਚ ਦਾਲ ਬਣਾ ਬਣਾ ਪਾਈ ਜਾਂਦੇ, ਸਾਰੀ ਰਾਤ ਰੋਟੀ ਪੱਕੀ ਜਾਂਦੀ।
ਹੂੰ ਹੂੰ ਹੂੰ
ਮੈਂ ਮੇਰੇ ਬਾਪ ਨੂੰ ਕਿਹਾ ਵੀ ਇੰਨੀਆਂ ਰੋਟੀਆਂ, ਕਹਿੰਦਾ ਤੜਕੇ ਜਦ ਜੋਤੀ ਸਰੂਪ ਆਊਗਾ ਨਾ ਤੇ ਤੇ ਰੋਟੀ ਨਹੀਂ ਫੜਾਈ ਜਾਣੀ ਲੋਕਾਂ ਨੂੰ, ਸਾਰੀ ਦੀ ਸਾਰੀ ਛਕ ਜਾਂਦੇ ਤੇ।
ਹੂੰ ਹੂੰ
ਕਹਿੰਦੇ ਸਾਨੂੰ ਮਿੱਠੇ ਪ੍ਰਸ਼ਾਦੇ ਦੇਵੋ, ਐਂ ਕਰਕੇ ਛਕਦੇ ਤੇ ਜ਼ਿਆਦਾ ਜਦ ਕੋਈ ਪਕੌੜਾ ਨਹੀਂ ਸੀ ਬਣਾਉਂਦਾ, ਕੋਈ ਬ੍ਰੈਡ ਨਹੀਂ ਸੀ ਬਣਦਾ।
ਹੂੰ
ਉਹ ਪਿਛਲਾ ਤਾਂ ਲੰਗਰ ਤੇ ਹੀ ਜਿਹੜੀ ਪ੍ਰੋਗਰਾਮ ਚੱਲਦਾ ਸੀ, ਹੌਲੀ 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 ਬਦਲਦਾ ਬਦਲਦਾ ਕਿਤੇ ਚਲਿਆ ਗਿਆ।
ਹੂੰ ਜੀ। ਸੋ ਵੀਰ ਜੀ, ਜੇ ਦੇਖਿਆ ਜਾਵੇ ਬਹੁਤ ਸਾਰੇ ਲੋਕ ਕਹਿੰਦੇ ਨੇ ਕਿ ਸੋਖ ਸਭਾ ਏ, ਸੋਖ ਦੇ ਨਾਮ ਨਾਲ ਜੋੜਿਆ ਜਾਂਦਾ, ਪਰ ਚੜ੍ਹਦੀ ਕਲਾ ਦਾ ਪ੍ਰਤੀਕ ਆ ਸਾਡਾ ਖਾਲਸਾ ਪੰਥ ਆ ਜਿਹੜਾ, ਇਹ ਸੋਖ ਦੀਆਂ ਗੱਲਾਂ ਤਾਂ ਢਹਿੰਦੀ ਕਲਾ ਵੱਲ ਜਾਂਦੀਆਂ ਨੇ। ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ, ਕੀ ਸੰਦੇਸ਼ ਦੇਵੋਗੇ?
ਨਹੀਂ, ਜੇ ਇਹ ਸੋਗ ਸਭਾ ਨਹੀਂ, ਇਹ ਸ਼ਹੀਦੀ ਸਭਾ,
ਹੂੰ
ਜੋੜ ਮੇਲਾ,
ਇਹ ਸ਼ਹੀਦੀ ਜੋੜ ਮੇਲਾ, ਕੋਈ ਸੋਕ ਮੇਲਾ ਨਹੀਂ ਹੈਗਾ ਇਹ।
ਹੂੰ ਬਹੁਤ ਸਾਰੇ ਲੋਕ ਕਹਿੰਦੇ ਨੇ ਕਿ ਸੋਕ ਸਭਾ ਹੀ।
ਨਹੀਂ ਨਹੀਂ, ਸਿੱਖ ਧਰਮ ਦੇ ਵਿੱਚ ਜੇ ਆਪਾਂ ਗੱਲ ਕਰੀਏ ਤਾਂ ਸ਼ਹੀਦੀ ਆ ਨਾ ਜਿਹੜੀ, ਸ਼ਹੀਦੀ ਇੱਕ ਚੜ੍ਹਦੀ ਕਲਾ ਦਾ ਪ੍ਰਤੀਕ ਆ, ਨਾ ਕਿ ਸੋਕ ਦਾ ਪ੍ਰਤੀਕ ਆ।
ਹੂੰ ਹੂੰ
ਸੋਕ ਦਾ ਬਿਲਕੁਲ ਨਹੀਂ ਪ੍ਰਤੀਕ ਹੈਗਾ, ਇਹ ਚੜ੍ਹਦੀ ਕਲਾ ਦਾ ਪ੍ਰਤੀਕ ਆ, ਇਹ ਸ਼ਹੀਦੀ ਜੋੜ ਮੇਲਾ।
ਹੂੰ ਹੂੰ
ਠੀਕ ਹੈ ਕਿ ਨਹੀਂ? ਇੱਥੇ ਆ ਕੇ ਸਾਨੂੰ ਇਹ ਚੀਜ਼ ਸਿੱਖਣ ਨੂੰ ਮਿਲਦੀ ਹੈ ਕਿ ਸ਼ਹਾਦਤ ਕਿਵੇਂ ਦਿੱਤੀ ਜਾਂਦੀ ਆ।
ਹੂੰ
ਸੋਕ ਤਾਂ ਉੱਥੇ ਹੁੰਦਾ ਕਿ ਜਿੱਥੇ ਕਿਸੇ ਨਾਲ ਧੱਕਾ ਕਰਕੇ ਕੋਈ ਬੰਦਾ ਮਾਰਦਾ, ਉਹ ਨਹੀਂ ਚਾਹੁੰਦਾ ਮਰਨਾ, ਨਹੀਂ ਚਾਹੁੰਦਾ,
ਹਾਂ,
ਹੂੰ
ਉਹਨੂੰ ਫੇਰ ਵੀ ਮਾਰ ਦਿੱਤਾ ਜਾਂਦਾ, ਉਹ ਸੋਕ ਹੈ।
ਹੂੰ
ਉਹ ਸੂਕ ਹੈ ਜਿਹੜਾ ਧਰਮ ਪਿੱਛੇ ਲੜਦਾ ਹੈ,
ਠੀਕ ਹੈ ਕਿ ਨਹੀਂ? ਤੇ ਜਿਹੜਾ ਆਪਦਾ ਸਿਰ ਤਲੀ ਤੇ ਰੱਖ ਕੇ ਆ ਗਿਆ, ਉਹ ਸੋਕ ਵਾਸਤੇ ਥੋੜੀ ਆਇਆ,
ਹੂੰ ਹੂੰ
ਚੜ੍ਹਦੀ ਕਲਾ ਚ ਆਇਆ।
ਉਹ ਤਾਂ ਚੜ੍ਹਦੀ ਕਲਾ ਵਾਸਤੇ ਆਇਆ, ਉਹ ਸ਼ਹੀਦ ਹੋਣ ਵਾਸਤੇ ਆਇਆ।
ਹੂੰ
ਇਸ ਕਰਕੇ ਸੋਕ ਸਭਾ ਨਹੀਂ ਹੈਗੀ ਇਹ। ਇਸ ਅਸੀਂ ਸਾਡੇ ਲੀਡਰਾਂ ਨੇ ਜਾਂ ਜਿਵੇਂ ਵੀ ਮਰਜ਼ੀ ਲਾ ਲਓ, ਕੁਛ ਸਾਡੇ ਵਿਦਵਾਨਾਂ ਨੇ ਇਹਨੂੰ ਗਲਤ ਅਰਥ ਦਿੱਤੇ ਨੇ ਵੀ ਜੀ ਇਹ ਸੋਕ ਸਭਾ, ਸੋਕ ਸਭਾ ਨਹੀਂ, ਇਹ ਸ਼ਹੀਦੀ ਸਭਾ, ਸ਼ਹੀਦੀ ਜੋੜ ਮੇਲਾ।
ਹੂੰ
ਇਹਨੂੰ ਸ਼ਹੀਦੀ ਜੋੜ ਮੇਲਾ ਕਿਉਂ ਕਿਹਾ ਜਾਂਦਾ? ਤਾਂ ਹੀ ਕਿਹਾ ਜਾਂਦਾ, ਇਹ ਚੜ੍ਹਦੀ ਕਲਾ ਦਾ ਪ੍ਰਤੀਕ ਆ ਇਹ।
ਹੂੰ ਚੜ੍ਹਦੀ ਕਲਾ ਦਾ ਪ੍ਰਤੀਕ ਹੈ। ਹੂੰ ਜੀ। ਸੋ ਸੰਗਤਾਂ ਨੇ, ਬਹੁਤ ਸਾਰੀਆਂ ਸੰਗਤਾਂ ਜਾਂ ਬਹੁਤ ਸਾਰੇ ਰਾਜਨੀਤਿਕ ਆਗੂ ਸੋਕ ਸਭਾ ਦਾ ਨਾਮ ਦਿੰਦੇ ਨੇ। ਸੋ ਵੀਰ ਨੇ ਕਿਹਾ ਕਿ ਇਹ ਚੜ੍ਹਦੀ ਕਲਾ ਦਾ ਪ੍ਰਤੀਕ ਹੈ, ਇਹ ਸੋਕ ਨਹੀਂ, ਇਹ ਸਾਡੀਆਂ ਸ਼ਹਾਦਤਾਂ ਨੇ ਜਿਹੜੀਆਂ ਇਹ ਚੜ੍ਹਦੀ ਕਲਾ ਦਾ ਪ੍ਰਤੀਕ ਨੇ। ਸੋ ਇਹਨਾਂ ਤੋਂ ਸਾਨੂੰ ਸੇਧ ਲੈਣੀ ਚਾਹੀਦੀ ਆ। ਜਿਹੜੇ ਨੌਜਵਾਨ ਟਰੈਕਟਰਾਂ ਤੇ ਡੈਕ ਲਗਾ ਕੇ ਆਉਂਦੇ ਨੇ, ਸੈਲਫੀਆਂ ਪਾਉਂਦੇ ਨੇ, ਸੋ ਉਹਨਾਂ ਨੂੰ ਵੀ ਇੱਕ ਮੈਸੇਜ ਦਿੱਤਾ ਏ।
ਅਜਿਹੀਆਂ ਸ਼ਖਸੀਅਤਾਂ ਨਾਲ ਅਸੀਂ ਤੁਹਾਨੂੰ ਮਿਲਾਉਂਦੇ ਰਹਾਂਗੇ। ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਸੁਖਬੀਰ ਟਿਵਾਣਾ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਸ੍ਰੀ ਫਤਿਹਗੜ੍ਹ ਸਾਹਿਬ।